ਜੇ ਚਿੱਟੇ ਦਾ ਸ਼ੌਂਕ ਲਾਉਣਾ ਨਾ, ਆਹ ਚਿੱਟੇ ਦਾ ਸ਼ੌਂਕ ਲਾਓ ਵੀਰੇ, ਆਹ ਚਿੱਟਾ ਲਾਓ ਆ ਸਰੀਰ ਨੂੰ ਜੇ ਲਾਉਣਾ ਹੈ। ਹੁਣ ਬਾਹਲਾ ਗੀਤਾਂ 'ਚ ਵੀ ਚੱਲਦਾ ਹੈ, ਕਾਲਾ ਮਾਲ ਫਲਾਣਾ, ਰਗਾਂ 'ਚ ਬੋਲਦਾ, ਧਿਕੜਾ ਬੋਲਦਾ, ਤਾਂ ਆਹ ਕਾਲੇ ਦਾ ਲਾਓ, ਆਹ ਕਾਲੇ ਦਾ ਸ਼ੌਂਕ ਲਾਓ ਸਰੀਰ ਨੂੰ ਜੇ ਲਾਉਣਾ ਕਾਲਾ। ਗੀਤਾਂ 'ਚ ਬੜਾ ਕਹਿੰਦੇ ਨੇ ਮੁੰਡੇ ਨਵੇਂ, ਕਾਲਾ ਰਗਾਂ 'ਚ ਬੋਲਦਾ, ਕਾਲੇ ਦਾ ਜੱਟ ਨੇ ਸ਼ੌਂਕ। ਆਹ ਕਾਲੇ ਦਾ ਸ਼ੌਂਕ ਲਾਓ, ਕਾਲੇ ਮਾਲ ਦਾ। ਇਹ ਕਾਲੇ ਮਾਲ ਦਾ ਸ਼ੌਂਕ ਲਾਉਣਾ, ਆਹ ਮਾਲ ਕਾਲਾ ਪਿਓਰ, ਇਹ ਕਾਲੇ ਮਾਲ ਦਾ ਸ਼ੌਂਕ ਲਾਓ। ਇੱਕ ਜਿਹੜੇ ਆਧ ਖੜ ਜੇ ਬਾਈ ਨੇ, ਜਿਹੜੇ ਕਹਿੰਦੇ ਨੇ ਲਾਲ ਪਰੀ ਲਿਆ ਜਾ ਕੇ ਓਏ ਠੇਕੇ ਤੋਂ, ਆਹ ਲਾਲ ਪਰੀ ਹੈ, ਆਹ ਲਾਲ ਪਰੀ ਦਾ ਸ਼ੌਂਕ ਲਾਓ ਸਰੀਰ ਨੂੰ। ਆਹ ਦੇਖੋ ਪਿਓਰ ਲਾਲ ਪਰੀ, ਐ ਨੱਚਦੀ ਆ ਟੱਪਦੀ ਆ ਨਾ ਫਿਰ ਆਹ ਆਹ ਹਟ ਨਾ, ਆਹ ਲਾਲ ਪਰੀ ਦਾ ਸ਼ੌਂਕ ਲਾਓ ਬਾਈ। ਆਹ ਜਦ ਐ ਨੱਚਦੇ ਨੇ ਨਾ ਇਹ ਬਾਈ, ਸਰੀਰ ਊਂ ਹੀ ਖਿੜ ਜਾਂਦਾ, ਰੂਹ ਖਿੜ ਜਾਂਦੀ ਹੈ। ਹੈਂ, ਜਿਹੜੇ ਲਾਲ ਪਰੀ ਲਾਲ ਪਰੀ ਕਰਦੇ ਨੇ, ਆਹ ਲਾਲ ਪਰੀ ਦਾ ਸ਼ੌਂਕ ਲਾਓ ਬਾਈ ਉਹ ਸਰੀਰ ਨੂੰ। ਓਏ ਕੁੱਲ ਬਾਈ 14.5 ਕੁ ਮਹੀਨਿਆਂ ਦੀ ਵਛੇਰੀ ਹੈ ਇਹ, ਘੋੜਾ ਬਣੀ ਖੜੀ ਹੈ ਘੋੜ। ਮਹਾਰਾਜ ਕਿਰਪਾ ਕਰੇ। ਇਹ ਕਹਿੰਦੇ ਨੇ ਕਰੋੜ ਦਾ ਸਾਡਾ, 2 ਕਰੋੜ ਦਾ। Ghodian wale ਘੋੜੀ ਨਾਲ ਇਹਦਾ ਕੋਈ ਕੰਪੀਟੀਸ਼ਨ ਨਹੀਂ ਕਿਸੇ ਦੀ ਨਾਲ, ਘੋੜਿਆਂ ਨਾਲ ਕੰਪੀਟੀਸ਼ਨ ਆ। ਦੇਖੋ ਇਹ ਸੁੰਮ ਦੇਖੋ, ਇਹ ਜਿਹਾ ਬਾਈ ਮੱਜੂਕੇ ਵਾਲਿਆਂ ਨੂੰ ਘੋੜਿਆਂ ਨੂੰ ਸੁੰਮ ਹੈ ਲੱਗਿਆ ਹੋਇਆ ਇਹ ਜਿਹਾ। ਆਹ ਦੇਖੋ ਸੁੰਮ, ਇਹ ਜਿਹਾ ਜਿਹਾ 5 ਸਾਲ ਦੇ ਘੋੜਿਆਂ ਨੂੰ ਸੁੰਮ ਹੈ ਨਾ, ਇਹ 14 14.5 ਮਹੀਨਿਆਂ ਦੀ ਬੱਚੀ ਨੂੰ ਸੁੰਮ ਲੱਗਿਆ ਇਹ ਜਿਹਾ। ਆ ਲਾਲ ਪਰੀ ਆ ਮੇਰੀ, ਲਾਲ ਪਰੀ ਆ, ਇਹ ਮੇਰੀ ਲਾਲ ਪਰੀ, ਸ਼ਾਬਾਸ਼। ਆਹ ਲਾਲ ਪਰੀਆਂ ਦਾ ਸ਼ੌਂਕ ਲਾਓ ਵੀਰੋ। ਠੀਕ ਹੈ ਦੋਸਤੋ, ਸਤਿ ਸ਼੍ਰੀ ਅਕਾਲ।